Mulazam Khabar ਦੇਖ ਰਹੇ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਪੰਜਾਬ ਸਰਕਾਰ ਨੇ ਪਿਛਲੇ ਦਿਨੀ ਚਾਰ ਪਰਸੈਂਟ ਦੇ ਡੀਏ ਵਾਧੇ ਦਾ ਐਲਾਨ ਕੀਤਾ ਸੀ ਤੇ ਖੁਦ ਮੁੱਖ ਮੰਤਰੀ ਸਾਹਿਬ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਦੇ ਉੱਪਰ ਇਸ ਦੀ ਅਨਾਉਂਸਮੈਂਟ ਕੀਤੀ ਸੀ। ਹਾਲਾਂਕਿ ਇਸ ਡੀਏ ਵਾਧੇ ਨੂੰ ਲੈ ਕੇ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰ ਜਿਹੜੇ ਨੇ ਕਾਫੀ ਨਾਰਾਜ਼ ਨੇ, ਕਿਉਂਕਿ ਡੀਏ ਜਿਹੜਾ ਹੈ ਟੋਟਲ ਬਾਰਾਂ ਪਰਸੈਂਟ ਡਿਊ ਹੈ। ਬਾਕੀ ਸਟੇਟਾਂ ਦਾ ਤੇ ਕੇਂਦਰ ਦਾ ਡੀਏ ਜਿਹੜਾ ਹੈ ਉਹ ਛਿਆਲੀ ਪਰਸੈਂਟ ਹੈ, ਪਰ ਪੰਜਾਬ ਦਾ ਡੀਏ ਸਿਰਫ ਚੌਂਤੀ ਤੋਂ ਵਧਾ ਕੇ ਅਠੱਤੀ ਕੀਤਾ ਗਿਆ ਹੈ ਤੇ ਇਸ ਤੋਂ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰ ਜਿਹੜੇ ਨੇ ਉਹ ਕਾਫੀ ਨਾਰਾਜ਼ ਨੇ। ਤਿੰਨ ਕਿਸ਼ਤਾਂ ਚਾਰ ਚਾਰ ਪਰਸੈਂਟ ਦੀਆਂ ਟੋਟਲ ਇਸ ਡੀਏ ਦੀਆਂ ਡਿਊ ਸੀ, ਪਰ ਵਾਧਾ ਸਿਰਫ ਚਾਰ ਪਰਸੈਂਟ ਦਾ ਕੀਤਾ ਗਿਆ। ਇੱਕ ਕਿਸ਼ਤ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੀ ਗਈ ਹੈ। ਇਸ ਦੇ ਨਾਲ ਸੰਬੰਧਿਤ Letter ਪੰਜਾਬ ਸਰਕਾਰ ਨੇ ਜਾਰੀ ਕਰ ਦਿੱਤਾ ਹੈ ਤੇ ਇਸ Letter ਦੇ ਵਿੱਚ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ, ਅਹਿਮ ਗੱਲ ਇਹ ਹੈ ਕਿ ਇੱਕ ਥੋੜੀ ਜਿਹੀ ਰਾਹਤ ਭਰੀ ਖਬਰ ਜ਼ਰੂਰ ਮੁਲਾਜ਼ਮਾਂ ਤੇ ਪੈਨਸ਼ਨਰਾਂ ਵਾਸਤੇ ਸਾਹਮਣੇ ਆਈ ਹੈ। ਕੀ ਗੱਲ ਹੈ ਉਹ, ਇਸ Letter ਦੀਆਂ ਡਿਟੇਲਸ ਕੀ ਨੇ, ਇਸ ਦੇ ਬਾਰੇ ਗੱਲਬਾਤ ਕਰਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਤਾਂ ਦੋਸਤੋ, ਸਕਰੀਨ ਤੇ ਤੁਸੀਂ Letter ਦੇਖ ਰਹੇ ਹੋ, ਗਵਰਨਮੈਂਟ ਆਫ ਪੰਜਾਬ ਦੇ ਫਾਈਨਾਂਸ ਡਿਪਾਰਟਮੈਂਟ ਨੇ Letter ਇਸ਼ੂ ਕੀਤਾ ਹੈ ਤੇ ਇਹ ਜਿਹੜਾ ਹੈਗਾ ਡੀਅਰਨੈਸ ਅਲਾਉਂਸ ਦੀ ਗ੍ਰਾਂਟ ਦੀ ਗੱਲ ਕਰਦਾ ਤੇ ਜਿਹੜਾ ਡੀਅਰਨੈਸ ਅਲਾਉਂਸ ਦਿੱਤਾ ਜਾ ਰਿਹਾ ਉਹ ਇੱਕ ਦਸੰਬਰ ਦੋ ਹਜ਼ਾਰ ਤੇਈ ਤੋਂ ਦਿੱਤਾ ਜਾ ਰਿਹਾ ਹੈ। ਇੱਥੇ ਦੋਸਤੋ ਪਹਿਲੇ ਪੈਰੇ ਦੇ ਵਿੱਚ ਜਿਹੜੀ ਗੱਲ ਦੱਸੀ ਗਈ ਹੈ ਉਹ ਇਹੀ ਦੱਸੀ ਗਈ ਹੈ ਕਿ ਡੀਏ ਜਿਹੜਾ ਹੈ ਉਹ ਚਾਰ ਪਰਸੈਂਟ ਦਾ ਜਿਹੜਾ ਵਾਧਾ ਦਿੱਤਾ ਜਾਂਦਾ ਹੈ ਤੇ ਚੌਂਤੀ ਪਰਸੈਂਟ ਤੋਂ ਵਧਾ ਕੇ ਇਹਨੂੰ ਅਠੱਤੀ ਪਰਸੈਂਟ ਕੀਤਾ ਜਾਂਦਾ ਹੈ ਇੱਕ ਦਸੰਬਰ ਦੋ ਹਜ਼ਾਰ ਤੇਈ ਤੋਂ। ਹਾਲਾਂਕਿ ਇਹ ਡਿਊ ਹੈ ਜਿਹੜਾ ਉਹ ਬਣਦਾ ਇੱਕ ਜੁਲਾਈ ਦੋ ਹਜ਼ਾਰ ਬਾਈ ਤੋਂ, ਇਹ ਚਾਰ ਪਰਸੈਂਟ ਦੀ ਜਿਹੜੀ ਕਿਸ਼ਤ ਹੈ ਉਹ ਡਿਊ ਬਣਦੀ ਹੈ। ਤੇ ਅਗਲੇ ਪੈਰੇ ਦੇ ਵਿੱਚ ਦੋਸਤੋ ਇੱਕ ਰਾਹਤ ਭਰੀ ਗੱਲ ਜ਼ਰੂਰ ਇੱਥੇ ਮੈਂਸ਼ਨ ਕੀਤੀ ਗਈ ਹੈ ਸਰਕਾਰ ਵੱਲੋਂ ਕਿ ਜਿਹੜਾ ਚਾਰ ਪਰਸੈਂਟ ਦਾ arrear ਹੈ, ਜਿਹੜਾ ਕਿ ਇੱਕ ਜੁਲਾਈ ਦੋ ਹਜ਼ਾਰ ਬਾਈ ਤੋਂ ਡਿਊ ਬਣਦਾ ਹੈ, ਜਿਹੜਾ ਚੌਂਤੀ ਤੋਂ ਵਧਾ ਕੇ ਅਠੱਤੀ ਕੀਤਾ ਗਿਆ, ਇਸ arrear ਦੇ ਬਾਰੇ ਜਿਹੜੀ ਗੱਲ ਹੈ ਉਹ ਇੱਥੇ ਜ਼ਰੂਰ ਕੀਤੀ ਗਈ ਹੈ ਸਰਕਾਰ ਵੱਲੋਂ ਕਿ ਇਸ arrear ਦੇ ਬਾਰੇ ਡਿਸੀਜਨ ਜਿਹੜਾ ਹੈ ਉਹ ਬਾਅਦ ਚੋਂ ਕਿਸੇ ਡੇਟ ਦੇ ਉੱਪਰ ਲਿਆ ਜਾਊਗਾ। ਤੇ ਸਰਕਾਰ ਇੱਥੇ ਇਸ Letter ਦੇ ਵਿੱਚ ਸਾਫ਼ ਕਰ ਦਿੱਤਾ ਹੈ ਕਿ ਇੱਕ ਜੁਲਾਈ ਦੋ ਹਜ਼ਾਰ ਬਾਈ ਤੋਂ ਇਹ ਜਿਹੜਾ ਵਾਧਾ ਦਿੱਤਾ ਜਾ ਰਿਹਾ ਚਾਰ ਪਰਸੈਂਟ ਦਾ, ਨਾ ਕਿ ਇੱਕ ਦਸੰਬਰ ਤੋਂ। ਤਾਂ ਇਹ ਇੱਕ ਜੁਲਾਈ ਦੋ ਹਜ਼ਾਰ ਬਾਈ ਤੋਂ ਚਾਰ ਪਰਸੈਂਟ ਦਾ ਜਿਹੜਾ ਵਾਧਾ ਦਿੱਤਾ ਗਿਆ। ਹੁਣ ਇੱਕ ਜਨਵਰੀ ਦੋ ਹਜ਼ਾਰ ਤੇਈ ਤੇ ਇੱਕ ਜੁਲਾਈ ਦੋ ਹਜ਼ਾਰ ਤੇਈ ਦੀਆਂ ਦੋ ਕਿਸ਼ਤਾਂ ਬਕਾਇਆ ਨੇ ਪੰਜਾਬ ਸਰਕਾਰ ਵੱਲ ਮੁਲਾਜ਼ਮਾਂ ਦੀਆਂ। ਇਹ ਡੀਏ ਦਾ ਵਾਧਾ ਸਰਕਾਰ ਕਦੋਂ ਦਿੰਦੀ ਹੈ, ਦੇਖਣ ਵਾਲੀ ਗੱਲ ਹੋਊਗੀ। ਅੱਗੇ ਕੋਈ ਹੋਰ ਕਲੈਰੀਫਿਕੇਸ਼ਨ, ਕੋਈ ਹੋਰ Letter ਸਰਕਾਰ ਵੱਲੋਂ ਜਾਰੀ ਹੁੰਦਾ ਹੈ, ਮੁਲਾਜ਼ਮ ਜਥੇਬੰਦੀਆਂ ਕੋਈ ਹੋਰ ਐਕਸ਼ਨ ਲੈਂਦੀਆਂ ਨੇ, ਉਸ ਦੇ ਉੱਪਰ ਅਸੀਂ ਨਜ਼ਰ ਬਰਾਬਰ ਬਣਾ ਕੇ ਰੱਖਾਂਗੇ। ਤੁਸੀਂ ਜੁੜੇ ਰਹੋ ਤੁਹਾਡੇ ਆਪਣੇ ਚੈਨਲ mulazamkhabar ਦੇ ਨਾਲ। ਵੀਡੀਓਜ਼ ਜੇ ਚੰਗੀਆਂ ਲੱਗਦੀਆਂ ਹੋਣ ਤਾਂ ਲਾਈਕ ਦਾ ਬਟਨ ਜ਼ਰੂਰ ਦੱਬ ਦਿਆ ਕਰੋ ਤੇ ਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਹਰੇਕ ਅਹਿਮ ਖਬਰ ਤੁਹਾਡੇ ਤੱਕ ਪਹੁੰਚਦੀ ਰਹੇ। ਵੀਡੀਓ ਦੇਖਣ ਦੇ ਲਈ ਤੁਹਾਡਾ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।